ਜੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman, ਪਿੰਡ ਸੁੱਖਣਵਾਲਾ, ਜ਼ਿਲ੍ਹਾ ਫਰੀਦਕੋਟ। ਰਪਿੰਦਰ ਕੌਰ ਦੇ ਬਾਰੇ ਆਪਾਂ ਗੱਲ ਕਰਨੀ ਹੈ, ਜੋ ਉਸਨੇ ਘਿਨਾਉਣੀ ਕਰਤੂਤ ਕੀਤੀ ਹੈ, ਜਿਵੇਂ ਉਹ ਦੁਨੀਆ ਤੋਂ ਇੱਕ ਵਿਚਾਰਾ ਬੱਚਾ ਚਲੇ ਗਿਆ ਹਨਾ, ਬਹੁਤ ਮਾੜਾ ਹੋਇਆ, ਬੜਾ ਸੁਣ ਕੇ ਦੁੱਖ ਲੱਗਿਆ ਜੀ। ਤਾਂ ਇਹੋ ਜਿਹੀ ਇੱਕ ਕਹਾਣੀ ਲੈ ਕੇ ਆਪਾਂ ਤੁਹਾਡੇ ਕੋਲ ਰੂਬਰੂ ਹੋਏ ਹਾਂ ਜੀ। ਇੱਕ ਕੁੜੀ, ਆਪਾਂ ਪਿੰਡ ਨਹੀਂ ਤੁਹਾਨੂੰ ਦੱਸ ਸਕਦੇ ਵੀ ਉਹਦੀ ਮੈਰਿਜ ਪਹਿਲਾਂ ਹੋਈ, ਕੱਲੀ ਕੱਲੀ ਕੁੜੀ ਸੀਗੀ, ਮਾਂ ਹੈ ਨਹੀਂ ਸੀ, ਕੱਲਾ ਪਿਓ ਸੀਗਾ। ਪਿਓ ਨੂੰ ਮਤਲਬ ਵੀ ਨਹੀਂ ਖੁੱਲ੍ਹ ਕੇ ਗੱਲ ਦੱਸ ਸਕੀ ਹਨਾ। ਤਾਂ ਚਲੋ ਉਹਦਾ ਵਿਆਹ ਕਰਤਾ ਜੀ, 3 ਕੁ ਮਹੀਨੇ 4 ਮਹੀਨੇ ਉੱਥੇ ਰਹੀ ਆਪਣੇ ਸਹੁਰੇ। ਸਹੁਰੇ ਰਹਿਣ ਤੋਂ ਬਾਅਦ ਉਹ ਕੁੜੀ ਵਾਪਸ ਆਪਣੇ ਪਿੰਡ ਆ ਗਈ। ਪਿੰਡ ਆ ਗਈ ਤਾਂ ਜਦੋਂ ਉਹਨੂੰ ਪੁੱਛਿਆ ਵੀ ਤੂੰ ਜਾਂਦੀ ਕਾਹਤੇ ਨਹੀਂ, ਉਹ ਕਹਿੰਦੀ ਮੈਂ ਨਹੀਂ ਜਾ ਸਕਦੀ ਹੈਗੀ। ਉਹਦਾ ਕਾਰਨ ਕੀ ਸੀ ਵੀ ਉਹ ਮੁੰਡਾ ਜਿਹੜਾ ਸੀਗਾ ਉਹ ਨਮਰਦ ਸੀਗਾ, ਠੀਕ ਹੈ, ਉਹ ਵਿਆਹ ਦੇ ਲਾਇਕ ਨਹੀਂ ਸੀਗਾ। ਤਾਂ ਚਲੋ ਕੁੜੀ ਨੇ ਦੱਸਤਾ ਆ ਕੇ, ਤਾਂ ਉਹਨੇ ਤਲਾਕ ਦੇ ਤਾ, ਮਤਲਬ ਵੀ ਅਲੱਗ-ਅਲੱਗ ਹੋ ਗਏ ਕੁੜੀ ਮੁੰਡਾ। ਚਲੋ ਜੀ, ਉਹਨਾਂ ਨੇ ਮੁੜ ਕੇ ਦੁਬਾਰਾ ਫਿਰ ਕੁੜੀ ਦੇ ਰਿਸ਼ਤੇ ਦੀ ਗੱਲ ਕੀਤੀ ਪਿਓ ਨੇ ਵੀ ਆਪਾਂ ਕਿਤੇ ਵਿਆਹ ਦਈਏ। ਤਾਂ ਹਜੇ ਮਤਲਬ ਵੀ ਮੁੰਡਾ ਦੇਖਦੇ ਸੀਗੇ, ਤਾਂ ਇੱਕ ਡਰਾਈਵਰ ਸੀਗਾ ਉਸੇ ਪਿੰਡ, ਜਿਹੜੇ ਪਿੰਡ ਦੀ ਕੁੜੀ ਸੀ ਉਸੇ ਪਿੰਡ ਉਹਦੀ ਭੂਆ ਸੀਗੀ ਡਰਾਈਵਰ ਦੀ। ਉਹ ਡਰਾਈਵਰ ਨੂੰ ਵੀ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ, ਆਪਣਾ ਮਿੱਤਰ ਹੀ ਆ। ਤਾਂ ਚਲੋ ਉਹ ਮਤਲਬ ਵੀ ਉਹਦੀ ਭੂਆ ਕਹਿੰਦੀ ਵੀ ਤੁਸੀਂ ਜੇ ਰਿਸ਼ਤਾ ਕਰਨਾ ਹੀ ਹੈ ਵੀ ਮੇਰਾ ਭਤੀਜਾ, ਮੇਰੇ ਭਤੀਜੇ ਕੰਨੀ ਕਰ ਦਿਓ, ਵੀ ਟਰੱਕ ਡਰਾਈਵਰੀ ਕਰਦਾ, ਪਰ ਹੈਗੇ ਗਰੀਬ ਨੇ, ਕਿੱਲਾ ਡੇਢ ਕਿੱਲਾ ਜ਼ਮੀਨ ਹੈ, ਘਰ ਵੀ ਉਹਨਾਂ ਦਾ ਕੱਚਾ। ਤਾਂ ਉਹ ਕਹਿੰਦੇ ਵੀ ਨਹੀਂ, ਅਸੀਂ ਆਪਣੇ ਬਰਾਬਰ ਦੇ ਨਾਲ ਹੀ ਕਰਾਂਗੇ, ਵੀ ਅਸੀਂ ਮਤਲਬ ਵੀ ਐ ਨਹੀਂ ਕਰਦੇ ਹੈਗੇ। ਚਲੋ ਕਹਿੰਦੇ ਵੀ ਠੀਕ ਹੈ, ਕੋਈ ਗੱਲ ਨਹੀਂ। ਕੁਦਰਤੀ ਉਹ ਮੁੰਡਾ ਆਪਣੀ ਭੂਆ ਕੋਲੇ ਹਫ਼ਤੇ ਬਾਅਦ ਮਿਲਣ ਵਾਸਤੇ ਚਲਿਆ ਗਿਆ। ਤਾਂ ਉਹ ਉਹਦੀ ਭੂਆ ਨੇ, ਮੁੰਡੇ ਦੀ ਭੂਆ ਨੇ ਕੁੜੀ ਨੂੰ ਕਹਿਤਾ, ਕਹਿੰਦੀ ਵੀ ਆਹ ਮੁੰਡਾ ਸੀਗਾ ਵੀ ਜਿਹਦੇ ਬਾਰੇ ਮੈਂ ਤੈਨੂੰ ਕਿਹਾ ਸੀਗਾ। ਮੁੰਡੇ ਦੀ ਉਮਰ ਉਸ ਟਾਈਮ 30 ਸਾਲ ਤੋਂ ਉੱਪਰ ਸੀਗੀ, 31 ਸਾਲ ਦੀ ਸੀ ਤੇ ਕੁੜੀ ਦੀ ਉਮਰ 26 ਸਾਲ ਸੀ। ਚਲੋ ਉਹਨੇ ਜਦੋਂ ਦੇਖਿਆ ਵੀ ਮੁੰਡਾ ਸੋਹਣਾ ਸੁਨੱਖਾ, ਵਧੀਆ ਦੇਖਣ ਨੂੰ ਲੱਗਦਾ ਹਨਾ, ਤਾਂ ਉਹਨੇ ਵੀ ਦੇਖਿਆ ਵੀ ਕੁੜੀ ਕਾਬਲ ਹੈ, ਠੀਕ ਹੈ, ਸੋਹਣੀ ਸੁਨੱਖੀ ਹੈ, ਠੀਕ ਹੈ, ਘਰ ਪਰਿਵਾਰ ਚਲਾਣੇ ਵਾਲੀ। ਚਲੋ ਜੀ, ਉਹਨਾਂ ਦੀ ਆਪਸ ਦੇ ਵਿੱਚ ਅੰਡਰਸਟੈਂਡਿੰਗ ਹੋ ਗਈ, ਠੀਕ ਹੈ, ਇੱਕ ਦੂਜੇ ਦਾ ਨੰਬਰ ਲੈ ਕੇ ਫੋਨ 'ਤੇ ਗੱਲ-ਗੁੱਲ ਕਰਨ ਲੱਗ ਗਏ। ਤਾਂ ਜਦੋਂ ਉਹਨੇ ਕਿਹਾ ਵੀ ਠੀਕ ਹੈ ਵੀ ਆਪਾਂ ਵਿਆਹ ਕਰਾ ਲੈਂਦੇ ਹਾਂ, ਵੀ ਤੂੰ ਆਪਣੇ ਮਾਂ ਪਿਓ ਨੂੰ ਮਨਾ ਲੈ ਹਨਾ, ਕੁੜੀ ਨੂੰ ਕਿਹਾ। ਕੁੜੀ ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਮੈਨੂੰ ਦੇਖ ਪਰਖ ਲੈਣ ਦੇ, ਵੀ ਮੇਰੇ ਨੂੰ ਪਹਿਲਾਂ ਬਹੁਤ ਵੱਡੀ ਸੱਟ ਲੱਗੀ ਹੈ, ਮੇਰੀ ਜ਼ਿੰਦਗੀ ਪਹਿਲਾਂ ਹੀ ਬਹੁਤ ਮਤਲਬ ਵੀ ਉਲਝ ਗਈ। ਚਲੋ ਉਹ ਕਹਿੰਦਾ ਠੀਕ ਹੈ। ਚਲੋ ਹੌਲੀ ਹੌਲੀ ਗੱਲਾਂ ਕਰਨ ਲੱਗ ਗਏ ਫੋਨ 'ਤੇ, ਤੇ ਉਹਨੇ ਪੁੱਛਿਆ ਵੀ ਪ੍ਰੋਬਲਮ ਕੀ ਸੀ। ਉਹਨੇ ਜਦੋਂ ਦੱਸਿਆ ਵੀ ਉਹ ਮੁੰਡਾ ਨਮਰਦ ਸੀਗਾ, ਵੀ ਮੁੰਡਾ ਉਹ ਵਿਆਹ ਦੇ ਕਾਬਲ ਨਹੀਂ ਸੀ ਹੈਗਾ। ਤਾਂ ਸਿਆਣੇ ਕਹਿੰਦੇ ਵੀ ਜਿਹੜੀ ਰੋਟੀ ਦੀ ਭੁੱਖ ਹੁੰਦੀ ਹੈ ਉਹ ਦੋ ਰੋਟੀਆਂ ਨਾਲ ਮਿਟ ਜਾਂਦੀ ਹੈ, ਪਰ ਜਿਹੜੀ ਸਰੀਰ ਦੀ ਭੁੱਖ ਹੁੰਦੀ ਹੈ ਨਾ, ਇਹ ਨਹੀਂ ਮਿਟਦੀ ਹੈਗੀ ਜਦੋਂ ਤੱਕ ਉਹਨੂੰ ਉਹਦੇ ਬਰਾਬਰ ਦਾ ਸੰਤੁਸ਼ਟ, ਉਹਦੇ ਬਰਾਬਰ ਦਾ ਕੋਈ ਹਾਣੀ ਨਾ ਮਿਲੇ।
ਤਾਂ ਚਲੋ ਉਹ ਮੁੰਡੇ ਦੇ ਨਮਰਦੀ ਕਰਕੇ ਉਹਦਾ ਘਰ ਖਰਾਬ ਹੋ ਗਿਆ। ਚਲੋ ਦੁਬਾਰਾ ਉਹ ਜੀ ਉਹਦੇ ਨਾਲ ਮਤਲਬ ਵੀ ਵਧੀਆ ਉਹਨਾਂ ਦਾ ਪਿਆਰ ਬਣ ਗਿਆ, ਪਿਆਰ ਬਣ ਗਿਆ, ਗੱਲਾਂ ਬਾਤਾਂ ਕਰਨ ਲੱਗ ਗਏ। ਤਾਂ ਉਹ ਕੁੜੀ ਨੇ ਫਿਰ ਮਤਲਬ ਵੀ ਉਹਦੇ ਨਾਲ ਵਿਆਹ ਕਰਨ ਦੀ ਜਿੱਦ ਕਰੀ। ਜਦੋਂ ਜਿੱਦ ਕੀਤੀ ਤਾਂ ਚਲੋ ਜਿੱਦ ਦੇ ਮੂਹਰੇ ਮਾਂ ਪਿਓ ਨੂੰ, ਪਿਓ ਨੂੰ ਝੁਕਣਾ ਪਿਆ। ਪਿਓ ਕਹਿੰਦਾ ਵੀ ਠੀਕ ਹੈ, ਵੀ ਜਿੱਥੇ ਤੇਰੀ ਮਰਜ਼ੀ ਹੈ, ਵੀ ਚੱਲ ਆਪਾਂ ਕਰ ਦਿੰਦੇ ਹਾਂ, ਵੀ ਪਰ ਪਹਿਲਾਂ ਦਾ ਕੰਮ ਨਾ ਹੋਵੇ। ਉਹ ਕਹਿੰਦੀ ਨਹੀਂ। ਚਲੋ ਮਿਲਦੇ ਸੀਗੇ, ਠੀਕ ਹੈ ਜੀ, ਮਿਲਦੇ ਸੀਗੇ ਆਪਸ ਦੇ ਵਿੱਚ, ਟਾਈਮ ਇੱਕ ਦੂਜੇ ਨੂੰ ਦਿੰਦੇ ਸੀਗੇ, ਟਾਈਮ ਸਪੈਂਡ ਕਰਦੇ ਸੀਗੇ, ਤਾਂ ਉਹ ਸੰਤੁਸ਼ਟ ਸੀਗੀ ਵੀ ਹਾਂ ਇਹ ਮੁੰਡਾ ਠੀਕ ਹੈ, ਮੈਨੂੰ ਖੁਸ਼ ਰੱਖ ਸਕਦਾ। ਪਰ ਜਦੋਂ ਦੇਖਿਆ ਵੀ ਘਰ ਬਹੁਤ ਕੱਚਾ ਹੈ, ਗਰੀਬੀ ਬਹੁਤ ਹੈ, ਹੈ ਨਾ, ਵੀ ਡਰਾਈਵਰੀ ਕਰਦਾ, ਉਹ ਕਹਿੰਦੀ ਮੈਂ ਗਰੀਬੀ ਕੱਟ ਲਾਂਗੀ, ਠੀਕ ਹੈ, ਮੈਂ ਲੂਣ ਨਾਲ ਖਾ ਲੂੰ, ਅਚਾਰ ਨਾਲ ਖਾ ਲਾਂਗੀ, ਵੀ ਮੈਂ ਉੱਥੇ ਹੀ ਉਹਦੇ ਨਾਲ ਹੀ ਵਿਆਹ ਕਰਾਉਣਾ। ਚਲੋ ਜੀ, ਉਹ ਡਰਾਈਵਰ ਨਾਲ ਵਿਆਹ ਹੋ ਗਿਆ ਉਹਦਾ, ਵਿਆਹ ਕਰਤਾ। ਵਿਆਹ ਕਰਨ ਤੋਂ ਬਾਅਦ ਤਾਂ ਉਹ ਬਹੁਤ ਮਤਲਬ ਵੀ ਇੰਨੀ ਵਧੀਆ ਜ਼ਿੰਦਗੀ ਉਹਨਾਂ ਦੀ, ਹੈ ਨਾ, ਵੀ ਚੱਲ ਪਈ ਵੀ ਆਪਾਂ ਦੱਸ ਹੀ ਨਹੀਂ ਸਕਦੇ ਵੀ ਇੰਨੀ ਕੁੜੀ ਖੁਸ਼ ਉਹ। ਤਾਂ ਹੁਣ ਤੁਹਾਨੂੰ ਪਤਾ ਵੀ ਡਰਾਈਵਰ 10-10, 15-15 ਦਿਨ ਘਰੇ ਨਹੀਂ ਜਾਂਦੇ, ਹੈ ਨਾ, ਮਹੀਨਾ ਮਹੀਨਾ ਵੀ ਬਾਹਰ ਲੰਘ ਜਾਂਦਾ। ਉਹਨੇ 15-20 ਦਿਨ ਬਾਅਦ ਜਾਣਾ, ਤਾਂ ਉਹ ਮੁੰਡਾ ਮਤਲਬ ਵੀ ਡਰਿੰਕ ਕਰਦਾ ਸੀਗਾ। ਤਾਂ ਤੁਹਾਨੂੰ ਦੱਸਦਾ ਵੀ ਕਿਵੇਂ ਮਤਲਬ ਵੀ ਜਿਹੜਾ ਇਹਦਾ ਅਸਰ ਹੁੰਦਾ ਨਾ ਸੰਗਤ ਦਾ। ਉਹ ਕੁੜੀ ਨੇ ਦੱਸਿਆ ਵੀ ਜਦੋਂ ਮੈਂ ਕਾਲਜ ਪੜ੍ਹਦੀ ਸੀਗੀ, ਕਿਸੇ ਵੱਡੇ ਕਾਲਜ ਪੜ੍ਹਦੀ ਸੀਗੀ, ਵੀ ਉੱਥੇ ਕੁੜੀਆਂ ਮਤਲਬ ਵੀ ਨਸ਼ਾ ਕਰਦੀਆਂ, ਡਰਿੰਕ ਕਰਦੀਆਂ ਸੀਗੀਆਂ। ਤਾਂ ਉਹਨੇ ਮੁੰਡੇ ਨੂੰ, ਉਹਨੂੰ ਡਰਾਈਵਰ ਨੂੰ ਸਾਫ਼ ਗੱਲ ਦੱਸਤੀ ਵੀ ਮੈਂ ਵੀ ਡਰਿੰਕ ਕਰਦੀ ਸੀਗੀ, ਠੀਕ ਹੈ, ਵੀ ਡਰਿੰਕ ਕਰਕੇ ਤਾਂ ਵੀ ਮੇਰੇ ਅੰਦਰੋਂ ਮਤਲਬ ਵੀ ਕਾਮ ਸ਼ਕਤੀ ਜਿਹੜੀ ਹੈ, ਵੀ ਕਾਮ ਵਾਸ਼ਨਾ ਵੀ ਇਹ ਉੱਠਦੀ ਹੈ, ਠੀਕ ਹੈ, ਵੀ ਮੇਰਾ ਦਿਲ ਕਰਦਾ। ਪਰ ਕਹਿੰਦੀ ਵੀ ਮੈਂ ਉੱਥੇ ਸੰਤੁਸ਼ਟ ਨਹੀਂ ਸੀ ਹੈਗੀ। ਉਹ ਮੁੰਡਾ ਕਹਿੰਦਾ ਕੋਈ ਗੱਲ ਨਹੀਂ ਹੈਗੀ, ਠੀਕ ਹੈ, ਵੀ ਜੇ ਤੂੰ ਡਰਿੰਕ ਕਰਦੀ ਹੈ, ਠੀਕ ਹੈ, ਵੀ ਮੁੰਡਾ ਉਹ ਵੀ ਪੀਂਦਾ ਸੀਗਾ, ਦਾਰੂ ਦੂਰੂ ਪੀਂਦਾ ਸੀਗਾ। ਤਾਂ ਉਹ ਕਹਿੰਦਾ ਕੋਈ ਚੱਕਰ ਨਹੀਂ ਹੈਗਾ। ਚਲੋ ਜੀ, ਉਹਨਾਂ ਨੇ ਮਤਲਬ ਵੀ ਪਹਿਲਾਂ ਵਿਆਹ ਤੋਂ ਪਹਿਲਾਂ ਵੀ ਮਿਲੇ ਦੋ ਚਾਰ ਵਾਰੀ, ਹੈ ਨਾ, ਵੀ ਟਾਈਮ ਇੱਕ ਦੂਜੇ ਨੂੰ ਦਿੰਦੇ ਰਹੇ। ਵਿਆਹ ਤੋਂ ਬਾਅਦ ਬਾਈ ਜੀ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਵਾਂ ਵੀ ਇੰਨੇ ਅਮੀਰ ਘਰ ਦੀ ਕੁੜੀ, ਬਿਲਕੁਲ ਕੱਚਾ ਘਰ, ਦੋ ਕਮਰਿਆਂ ਦਾ ਕੱਚਾ ਘਰ, ਕੱਚੀ ਚਾਰ ਦੀਵਾਰੀ, ਲੱਕੜ ਦਾ ਗੇਟ ਲੱਗਿਆ ਹੋਇਆ। ਮੈਂ ਉਹ ਘਰ ਦੇ ਵਿੱਚ ਆਪ ਗਿਆ ਵਾਂ। ਜਦੋਂ ਮੈਂ ਮਤਲਬ ਵੀ ਉਹਦੇ ਨਾਲ ਉਹਦੇ ਪਿੰਡ ਚੋਂ ਲੰਘ ਕੇ ਜਾਣਾ ਸੀਗਾ, ਉਹ ਕੁੜੀ ਸਕੂਟਰੀ ਲੈ ਕੇ ਆਈ। ਚਲੋ ਮਾਂ ਪਿਓ ਨੇ ਉਹਦੇ ਨੂੰ ਵਿਚਾਰੇ ਨੇ ਫਿਰ ਬਹੁਤ ਕਰਿਆ, ਪਿਓ ਨੇ ਕਾਫੀ ਮਤਲਬ ਵੀ ਸਮਾਨ ਦਿੱਤਾ ਉਹਨੂੰ। ਸਕੂਟਰੀ ਲੈ ਕੇ ਆਈ ਉਹ, ਉੱਤਰ ਕੇ ਆ ਕੇ ਪਹਿਲਾਂ ਉਹਨੇ ਬੰਦੇ ਦੇ ਪੈਰੀਂ ਹੱਥ ਲਾਏ, ਪੈਰੀਂ ਹੱਥ ਲਾ ਕੇ ਉਹਨੂੰ ਜੱਫੀ ਪਾ ਕੇ ਮਿਲੀ, ਮਿਲ ਕੇ ਉਹ ਘਰੇ ਗਏ, ਠੀਕ ਹੈ ਜੀ। ਉੱਥੇ ਚਲੋ ਮੈਂ ਵੀ ਗਿਆ ਉਹਨਾਂ ਕੋਲੇ, ਹੈ ਨਾ, ਚਾਹ ਚੂਹ ਪੀਤੀ, ਰੋਟੀ ਪਾਣੀ ਖਾਧਾ, ਰੋਟੀ ਪਾਣੀ ਖਾ ਕੇ ਘੰਟਾ 2 ਘੰਟੇ ਰੁਕ ਕੇ ਚਲੋ ਆਪਾਂ ਨੇ ਅੱਗੇ ਜਾਣਾ ਸੀ, ਆਪਾਂ ਚਲੇ ਗਏ। ਤਾਂ ਮੁੜਦੇ ਹੋਏ ਉਹ ਮੈਨੂੰ ਫੇਰ ਮਿਲਿਆ ਰਸਤੇ ਦੇ ਵਿੱਚ। ਤਾਂ ਰਸਤੇ ਦੇ ਵਿੱਚ ਕਿਸੇ ਜਗ੍ਹਾ ਤੇ ਮਿਲਿਆ ਤਾਂ ਮੈਂ ਉਹਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਯਾਰ ਮੈਂ ਨਾ ਇੱਕ ਚੀਜ਼ ਦੇਖੀ ਵੀ ਤੇਰੀ ਘਰ ਵਾਲੀ ਖੁਸ਼ ਬਹੁਤ ਹੈ ਯਾਰ, ਵੀ ਪਰਮਾਤਮਾ ਕਰੇ ਤੁਸੀਂ ਇੱਦਾਂ ਹੀ ਖੁਸ਼ ਰਹੋ, ਵੀ ਤੇਰੀ ਘਰ ਵਾਲੀ ਬਹੁਤ ਯਾਰ ਖੁਸ਼ ਤਬੀਅਤ ਔਰਤ ਹੈ, ਹਨਾ, ਵੀ ਖੁਸ਼ ਤਬੀਅਤ ਹੈ, ਵੀ ਬੜੀ ਤੇਰੀ ਸੇਵਾ, ਬੜੀ ਤੇਰੀ ਆਦਰ, ਬਹੁਤ ਤੇਰਾ ਮਾਣ ਸਨਮਾਨ ਬਹੁਤ ਕਰਦੀ, ਤੇਰੀ ਇੱਜ਼ਤ ਬਹੁਤ ਕਰਦੀ ਯਾਰ, ਵੀ ਤੂੰ ਕਰਮਾਂ ਵਾਲਾ ਬੰਦਾ। ਉਹਨੇ ਫਿਰ ਮੈਨੂੰ ਕਹਿੰਦਾ ਵੀ ਬਾਈ ਵੀ ਬਹਿ ਜਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਮੈਂ ਕਿਹਾ ਦੱਸ। ਉਹਨੇ ਦੱਸਿਆ, ਸਾਰੀ ਕਹਾਣੀ ਦੱਸੀ ਵੀ ਕਿਵੇਂ ਉਹਦਾ ਪਹਿਲਾਂ ਵਿਆਹ ਹੋਇਆ, ਠੀਕ ਹੈ, ਵੀ ਉਹ ਕੁੜੀ ਡਰਿੰਕ ਕਰਨ ਲੱਗ ਗਈ, ਮੁੰਡਾ ਨਮਰਦ ਮਿਲ ਗਿਆ, ਠੀਕ ਹੈ ਨਹੀਂ, ਉਹਦੇ ਤੋਂ ਉਹਦੀ ਨਹੀਂ ਮਤਲਬ ਸੰਤੁਸ਼ਟੀ ਪੂਰੀ ਹੋਈ, ਹਨਾ, ਵੀ ਨਹੀਂ ਮਤਲਬ ਵੀ ਖੁਸ਼ ਸੀਗੀ ਉਹ। ਤਾਂ ਕਹਿੰਦਾ ਮੈਂ ਵੀ ਉਹਨੂੰ ਕਿਹਾ ਵੀ ਉਹਨਾਂ ਕੋਲੇ ਵੀ ਇੰਨਾ ਪੈਸਾ ਸੀ, ਤੇਰੇ ਸਹੁਰਿਆਂ ਕੋਲੇ, ਤੇਰੇ ਮਾਂ ਪਿਓ ਕੋਲੇ ਇੰਨਾ ਪੈਸਾ ਸੀ, ਇੰਨੀ ਜ਼ਮੀਨ ਸੀ, ਵੀ ਤੂੰ ਕਿਉਂ ਛੱਡਿਆ? ਉਹ ਕਹਿੰਦੀ ਵੀ ਪੈਸੇ ਨੂੰ ਮੈਂ ਕੀ ਅੱਗ ਲਾਵਾਂਗੀ, ਵੀ ਜਦੋਂ ਮੇਰੀ ਆਤਮਾ ਨੂੰ ਹੀ ਸ਼ਾਂਤੀ ਨਹੀਂ ਹੈਗੀ, ਠੀਕ ਹੈ ਨਹੀਂ, ਵੀ ਜਿਸ ਪਰਪਸ ਨੂੰ ਲੈ ਕੇ, ਜਿਸ ਮਕਸਦ ਨੂੰ ਲੈ ਕੇ ਆਪਾਂ ਮੈਰਿਜ ਕਰਦੇ ਹਾਂ, ਠੀਕ ਹੈ ਨਹੀਂ, ਵੀ ਜੇ ਉਸ ਚੀਜ਼ ਤੋਂ ਆਪਾਂ ਸੰਤੁਸ਼ਟ ਹੀ ਨਹੀਂ ਹੈਗੇ ਤਾਂ ਕਹਿੰਦੀ ਮੈਂ ਪੈਸੇ ਨੂੰ ਕੀ ਕਰਾਂਗੀ। ਤਾਂ ਮੈਨੂੰ ਲੱਗਦਾ ਜਿੱਥੇ ਤੱਕ ਇਹ ਘਟਨਾ ਸ਼ਾਇਦ ਆਪਾਂ ਹਰ ਐਂਗਲ ਤੋਂ ਸੋਚਦੇ ਹਾਂ ਵੀ ਸ਼ਾਇਦ ਇਸ ਐਂਗਲ ਦੇ ਤੋਂ ਵੀ ਨਾ ਕਿਤੇ ਕੋਈ ਮੰਨ ਲਓ ਵੀ ਹੋਵੇ ਵੀ ਸ਼ਾਇਦ ਦੋਵਾਂ ਦੇ ਵਿੱਚੋਂ ਜਾਂ ਮੁੰਡੇ 'ਚੋਂ ਜਾਂ ਕੁੜੀ ਦੇ ਵਿੱਚ ਵੀ ਕੋਈ ਇਹੋ ਜਿਹੀ ਕਮੀ ਵੀ ਨਾ ਹੋਵੇ, ਹਨਾ, ਵੀ ਜਿਹੜੇ ਮੰਨ ਲਓ ਵੀ ਇੱਕ ਦੂਜੇ ਨੂੰ ਸੰਤੁਸ਼ਟ, ਇੱਕ ਦੂਜੇ ਨੂੰ ਖੁਸ਼ ਨਾ ਰੱਖ ਸਕਦੇ ਹੋਣ। ਤਾਂ ਜਿਹੜਾ ਵੀ ਮੰਨ ਲਓ ਵੀ ਧੀ ਪੁੱਤ ਦਾ ਵਿਆਹ ਕਰਦਾ, ਉਹਨੂੰ ਮਾੜਾ ਮੋਟਾ ਦੇਖ ਕੇ ਪਰਖ ਕੇ, 100 ਰਿਸ਼ਤੇਦਾਰੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨਾਲ ਆਪਾਂ ਗੱਲ ਕਰ ਸਕਦੇ ਹਾਂ, ਜਿਵੇਂ ਚਾਚਾ ਭਤੀਜਾ ਆਪਸ ਦੇ ਵਿੱਚ ਗੱਲ ਕਰ ਸਕਦੇ ਨੇ, ਠੀਕ ਹੈ, ਤੇ ਮੰਨ ਲਾ ਵੀ ਨਣਦ ਭਰਜਾਈ ਵੀ ਆਪਸ ਦੇ ਵਿੱਚ ਗੱਲ ਕਰ ਸਕਦੀਆਂ ਨੇ, ਹਨਾ, ਇੱਦਾਂ ਦੀ, ਕਿਉਂਕਿ ਆਪਾਂ ਮਾਂ ਪਿਓ ਨਾਲ ਤਾਂ ਇਹੋ ਜਿਹੀ ਗੱਲ ਨਹੀਂ ਕਰ ਸਕਦੇ ਹੈਗੇ। ਤਾਂ ਉਹ ਮੁੰਡੇ ਨੇ ਮੈਨੂੰ ਦੱਸਿਆ, ਕਹਿੰਦਾ ਬਾਈ ਜੀ ਵੀ ਸਾਡੀ ਜ਼ਿੰਦਗੀ ਇੰਨੀ ਖੁਸ਼ ਹੈ, ਠੀਕ ਹੈ, ਵੀ ਜਦੋਂ ਮੈਂ ਆਪਣੇ ਘਰੇ ਜਾਂਦਾ ਵਾਂ ਵੀ ਮੇਰੀ ਘਰ ਵਾਲੀ ਕਹਿੰਦਾ ਵੀ ਮੈਨੂੰ ਪੈਰ ਨਹੀਂ ਥੱਲੇ ਲਾਉਣ ਦਿੰਦੀ ਹੈਗੀ। ਵਾਕਈ ਸੀਗਾ ਵੀ ਇੱਦਾਂ ਹੀ, ਮੇਰੇ ਅੱਖੀਂ ਦੇਖਣ ਦੀ ਗੱਲ ਹੈ। ਆਪ ਉਹਨੇ ਬੂਟ ਉਤਾਰੇ, ਆਪ ਜਰਾਬਾਂ ਉਤਾਰੀਆਂ, ਆਪ ਉਹਨੇ ਡਰਾਈਵਰ ਦੇ ਪੈਰ ਧੋਤੇ, ਠੀਕ ਹੈ, ਫਿਰ ਉਹਨੂੰ ਚੱਪਲਾਂ ਦਿੱਤੀਆਂ ਤੇ ਫਿਰ ਮੰਨ ਲਓ ਵੀ ਉਹਨੂੰ ਮੰਜੇ 'ਤੇ ਬਿਠਾ ਲਿਆ। ਤਾਂ ਉਹਨੇ ਫਿਰ ਮੈਨੂੰ ਇੱਥੇ ਤੱਕ ਦੱਸਿਆ, ਕਹਿੰਦਾ ਵੀ ਬਾਈ ਅਸੀਂ ਦੋਏ ਜਾਣੇ ਆਪਦਾ ਵੀ ਥੋੜ੍ਹੀ ਥੋੜ੍ਹੀ ਡਰਿੰਕ ਕਰਦੇ ਹਾਂ, ਜ਼ਿਆਦਾ ਨਹੀਂ, ਵੀ ਦੋ ਦੋ ਪੈਗ ਅਸੀਂ ਲਾ ਕੇ ਵੀ ਪੂਰਾ ਇੰਜੋਏ ਕਰਦੇ ਹਾਂ, ਪੂਰਾ ਜਿੰਨਾ ਕਹਦੇ ਜੋ ਮਤਲਬ ਵੀ ਆਪਾਂ ਕਹਿ ਸਕਦੇ ਹਾਂ, ਹਨਾ, ਵੀ ਸਾਰੀ ਰਾਤ ਸਾਰਾ ਦਿਨ, ਠੀਕ ਹੈ, ਵੀ ਅਸੀਂ ਇੱਕ ਦੂਜੇ ਦੇ ਨਾਲ ਬਹੁਤ ਖੁਸ਼ ਰਹਿੰਦੇ ਹਾਂ, ਵੀ ਜਿੰਨਾ ਸਾਡੇ ਤੋਂ ਇੰਜੋਏ ਹੁੰਦਾ ਸੀ ਉਨਾ ਇੰਜੋਏ ਕਰਦੇ ਹਾਂ। ਤਾਂ ਇੱਥੇ ਤੱਕ ਕੀ ਕਹਿੰਦਾ ਵੀ ਅਸੀਂ ਆਪ ਦੀਆਂ ਵੀਡੀਓ ਵੀ ਕਹਿੰਦਾ ਵੀ ਅਸੀਂ ਦੋਵੇਂ ਜਾਣੇ ਮਤਲਬ ਵੀ ਬਣਾ ਕੇ ਰੱਖ ਲੈਂਦੇ ਹਾਂ, ਠੀਕ ਹੈ, ਵੀ ਅਸੀਂ ਦੋਵੇਂ ਜਾਣੇ ਇੱਕ ਆਪਣੀਆਂ ਵੀਡੀਓ ਫੋਨ 'ਚ ਬਣਾਉਂਦੇ ਹਾਂ। ਅਸੀਂ ਜਦੋਂ ਇਕੱਲੇ ਇਕੱਲੇ ਹੁੰਦੇ ਹਾਂ, ਵੀ ਮੈਂ ਬਾਹਰ ਹੁੰਦਾ, ਤਾਂ ਅਸੀਂ ਦੋਵੇਂ ਜਾਣੇ ਆਪਣੀਆਂ ਵੀਡੀਓ ਵੀ ਦੇਖਦੇ ਹਾਂ। ਤਾਂ ਮੈਂ ਕਿਹਾ ਯਾਰ ਬਹੁਤ ਵਧੀਆ ਜ਼ਿੰਦਗੀ ਹੈ ਨਾ, ਬੜੇ ਤੁਸੀਂ ਖੁਸ਼ ਹੋ, ਵੀ ਪਰਮਾਤਮਾ ਕਿਰਪਾ ਕਰੇ ਤੁਹਾਨੂੰ ਇੱਦਾਂ ਹੀ ਖੁਸ਼ ਰੱਖੇ, ਠੀਕ ਹੈ। ਵੀ ਜਿਹੜੀ ਚੀਜ਼ ਦੀ ਉਹ ਕੁੜੀ ਨੂੰ ਲੋੜ ਸੀਗੀ, ਠੀਕ ਹੈ, ਜਿਹੜੀ ਚੀਜ਼ ਦੀ ਮੰਨ ਲਓ ਵੀ ਉਹ ਕੁੜੀ ਨੂੰ ਲੋੜ ਸੀਗੀ, ਸ਼ੌਂਕ ਸੀਗਾ, ਜਾਂ ਮੰਨ ਲਓ ਉਹਦੀ ਆਤਮਾ ਅੰਦਰੋਂ ਦਿਲ ਕਹਿੰਦਾ ਸੀਗਾ, ਉਹ ਦਿਲ ਕਰਦਾ ਸੀਗਾ, ਉਹਨੂੰ ਉਹ ਕਰੋੜਾਂ ਦੀਆਂ ਕੋਠੀਆਂ ਦੇ ਵਿੱਚ ਉਹ ਸੰਤੁਸ਼ਟੀ ਨਹੀਂ ਮਿਲੀ, ਜਿੱਥੇ ਕਿ ਕੱਚੇ ਦੋ ਕਮਰਿਆਂ ਦੇ ਵਿੱਚ ਉਹਨੂੰ ਸੰਤੁਸ਼ਟੀ ਮਿਲੀ।
ਠੀਕ ਹੈ, ਮੁੰਡਾ ਖਾਣ ਪੀਣ ਵਾਲਾ ਸੀਗਾ, ਠੀਕ ਹੈ, ਖਾਂਦਾ ਸੀਗਾ, ਪੀਂਦਾ ਸੀਗਾ, ਪਰ ਉਹ ਕੁੜੀ ਮੰਨ ਲਓ ਵੀ ਇੰਨੀ ਖੁਸ਼ ਸੀਗੀ ਉਹ ਤੋਂ, ਠੀਕ ਹੈ, ਉਹਨਾਂ ਨੇ ਇੰਨੀ ਸੇਵਾ ਕਰਨੀ ਕੁੜੀ ਨੇ, ਪਰ ਉਹ ਕੁੜੀ ਦੀ ਇੱਕ ਮੰਨ ਲਓ ਵੀ ਚਾਹੇ ਸ਼ੌਂਕ ਲਾ ਲਓ, ਚਾਹੇ ਪਿਆਰ ਲਾ ਲਓ, ਚਾਹੇ ਮੰਨ ਲਓ ਵੀ ਕੰਪੈਸਿਟੀ ਲਾ ਲਓ, ਹਨਾ, ਵੀ ਉਹਦੇ ਬੰਦੇ ਪ੍ਰਤੀ ਜ਼ਿਆਦਾ ਮੰਨ ਲਓ ਵੀ ਇੰਟਰਸਟਡ ਸੀਗੀ ਵੀ ਮੇਰਾ ਬੰਦਾ ਮੈਨੂੰ ਸੰਤੁਸ਼ਟ ਕਰਕੇ ਰੱਖੇ, ਠੀਕ ਹੈ, ਵੀ ਮੇਰਾ ਬੰਦਾ ਹਮੇਸ਼ਾ ਮੈਨੂੰ ਵੀ ਐਂ ਸੰਤੁਸ਼ਟ ਰੱਖੇ। ਤਾਂ ਆਪਾਂ ਕਹਿੰਦੇ ਆ ਜੀ, ਵਿਆਹ ਕਰਨ ਤੋਂ ਪਹਿਲਾਂ ਆਪਣੇ ਧੀਆਂ ਪੁੱਤਰਾਂ ਦੀ ਜ਼ਰੂਰ ਇੱਕ ਵਾਰੀ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ, ਚਾਹੇ ਮੁੰਡੇ ਵਾਲੇ ਨੇ ਚਾਹੇ ਕੁੜੀ ਵਾਲੇ ਨੇ, ਵੀ ਬਾਅਦ ਦੇ ਵਿੱਚ ਐਡੇ ਐਡੇ ਵੱਡੇ ਰੌਲੇ ਪੈਂਦੇ ਨੇ, ਹਨਾ, ਵੀ ਕਿੱਡਾ ਵੱਡਾ ਕਾਂਡ ਹੋ ਗਿਆ ਇਹ, ਕਿੰਨਾ ਦੁਨੀਆ ਦੇ ਵਿੱਚ ਚਰਚਾ ਹੈ, ਹਨਾ, ਇਸ ਕਾਂਡ ਦੀ। ਇਸ ਕਰਕੇ ਆਪਾਂ ਕਹਿੰਦੇ ਹਾਂ ਜੀ, ਸਭ ਤੋਂ ਪਹਿਲਾਂ ਆਪਣੇ ਧੀ ਪੁੱਤ ਦੀ ਤੁਸੀਂ ਜਾਂਚ ਜ਼ਰੂਰ ਕਰਾਓ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਵਿਆਹ ਕਰਨ ਲੱਗੇ ਹਾਂ, ਸਾਡਾ ਬੱਚਾ ਵਿਆਹ ਦੇ ਕਾਬਲ ਹੈ ਕਿ ਨਹੀਂ ਹੈਗਾ। ਠੀਕ ਹੈ, ਮੈਂ ਇੱਥੇ ਘਰ ਟੁੱਟਦੇ ਦੇਖੇ ਨੇ। ਠੀਕ ਹੈ, ਇਕੱਲੇ ਮੁੰਡੇ ਨਹੀਂ ਨਾਮਰਦ ਹੁੰਦੇ, ਕੁੜੀਆਂ ਵੀ ਮੰਨ ਲਓ ਵੀ ਇਸ ਚੀਜ਼ ਤੋਂ ਵੀਕ ਹੁੰਦੀਆਂ ਨੇ, ਵੀ ਜਿਹੜੀਆਂ ਕੁੜੀਆਂ ਨੂੰ ਮੰਨ ਲਓ ਵੀ ਇਸ ਚੀਜ਼ ਦੀ ਚਾਹਨਾ ਨਹੀਂ ਹੁੰਦੀ ਹੈਗੀ। ਠੀਕ ਹੈ, ਇਸ ਕਰਕੇ ਆਪਾਂ ਕਹਿੰਦੇ ਆ ਵੀ ਘਰ ਨਾ ਟੁੱਟਣ ਬੱਚਿਆਂ ਦੇ, ਪਹਿਲਾਂ ਜਾਂਚ ਪੜਤਾਲ ਕਰਕੇ ਫਿਰ ਵਿਆਹ ਕਰਿਆ ਕਰੋ। ਪਰ ਉਹਨਾਂ ਦੀ ਜ਼ਿੰਦਗੀ ਇੰਨੀ ਸੋਹਣੀ, ਚਲੋ ਅੱਜ ਉਹਨੇ ਘਰ ਵੀ ਬਹੁਤ ਸੋਹਣਾ ਮੁੰਡੇ ਨੇ ਪਾ ਲਿਆ, ਠੀਕ ਹੈ, ਬਹੁਤ ਸੋਹਣੇ ਉਹਦਾ ਵਧੀਆ ਪੱਕਾ ਘਰ ਹੈ, ਠੀਕ ਹੈ, ਜ਼ਮੀਨ ਤਾਂ ਚਲੋ ਉਹਦੇ ਕੋਲ ਕਿੱਲਾ ਡੇਢ ਕਿੱਲਾ ਹੀ, ਅੱਜ ਵੀ ਡਰਾਈਵਰੀ ਕਰਦਾ ਹੈ। ਪਰ ਬਾਈ ਜੀ ਉਹਦੀ ਜਨਾਨੀ ਨੂੰ ਮੰਨ ਲਓ ਵੀ ਜਿਹੜੀ ਉਹਦੀ ਸੰਤੁਸ਼ਟੀ ਸੀਗੀ, ਠੀਕ ਹੈ, ਜੋ ਉਹਦਾ ਦਿਲ ਕਰਦਾ ਸੀਗਾ ਵੀ ਹਾਂ ਮੇਰਾ ਬੰਦਾ ਵੀ ਮੇਰੇ ਨਾਲ ਆਹ ਕਰੇ, ਹਨਾ, ਵੀ ਮੇਰੇ ਮਨ ਨੂੰ ਵੀ ਸੰਤੁਸ਼ਟ ਕਰਕੇ ਰੱਖੇ, ਉਹ ਇੱਕ ਡਰਾਈਵਰ ਕੋਲੋਂ ਮਿਲਿਆ। ਉਹ ਇੱਕ ਬਿਜ਼ਨਸਮੈਨ ਸੀਗਾ, ਬਹੁਤ ਤਕੜਾ ਬੰਦਾ ਉਹ ਦਿੱਲੀ ਸ਼ਹਿਰ ਦੇ ਵਿੱਚ, ਕਈ ਫਲੈਟ ਸੀ ਦਿੱਲੀ ਦੇ ਵਿੱਚ ਉਹਦੇ। ਉਹ ਕੁੜੀ ਉੱਥੇ ਖੁਸ਼ ਨਹੀਂ ਰਹੀ, ਉਹ ਕੁੜੀ ਅੱਜ ਵੀ ਉਹ ਡਰਾਈਵਰ ਦੇ ਘਰੇ ਵਸ ਰਹੀ ਹੈ। ਅੱਜ ਵੀ ਡਰਾਈਵਰ ਦੇ ਘਰੇ ਦੋ ਕਿ ਤਿੰਨ ਬੱਚੇ ਨੇ ਸ਼ਾਇਦ, ਦੋ ਕੁੜੀਆਂ ਤੇ ਇੱਕ ਮੁੰਡਾ। ਅੱਜ ਵੀ ਮੰਨ ਲਓ ਵੀ ਉਹ ਇੰਨੀ ਸੰਤੁਸ਼ਟ ਹੈ, ਤਾਂ ਉਹ ਕਿਤੇ ਵੀ ਜਾਂਦੀ ਹੈ, ਠੀਕ ਹੈ, ਪਹਿਲੀ ਗੱਲ ਤਾਂ ਕਹਿੰਦਾ ਅਸੀਂ ਕਿਸੇ ਰਿਸ਼ਤੇਦਾਰੀ 'ਚ ਨਹੀਂ ਜਾਂਦੇ, ਜੇ ਜਾਂਦੇ ਹਾਂ ਤਾਂ ਕਹਿੰਦਾ ਵੀ ਅਸੀਂ ਅਲੱਗ ਰੂਮ 'ਚ ਸੌਣਾ, ਜਿੱਥੇ ਮਰਜ਼ੀ ਕਹਿੰਦਾ ਸਾਡੇ ਕੋਈ ਜੰਮੇ, ਕੋਈ ਮਰੇ, ਕੋਈ ਕੁਛ ਮਰਜ਼ੀ ਹੋ ਜੇ, ਠੀਕ ਹੈ, ਕਹਿੰਦਾ ਵੀ ਮੇਰੀ ਘਰ ਵਾਲੀ ਨੇ ਮੇਰੇ ਤੋਂ ਬਗੈਰ ਨਹੀਂ ਸੌਣਾ ਹੈਗਾ ਜਿੰਨੀ ਦੇਰ ਮੈਂ ਉਹਦੇ ਕੋਲੇ ਹਾਂ। ਠੀਕ ਹੈ, ਚਲੋ ਜੋ ਗੱਡੀ ਤੇ ਆ ਗਿਆ ਫਿਰ ਤਾਂ ਗੱਲ ਇੱਕ ਅਲੱਗ ਹੈ, ਪਰ ਜਿੰਨੀ ਦੇਰ ਕਹਿੰਦਾ ਵੀ ਅਸੀਂ ਦੋਵੇਂ ਜਣੇ ਇਕੱਠੇ ਹਾਂ, ਕਹਿੰਦਾ ਅਸੀਂ ਅਲੱਗ-ਅਲੱਗ ਨਹੀਂ ਸੌਣਾ ਹੈਗਾ। ਠੀਕ ਹੈ, ਔਰ ਬਗੈਰ ਨਾਗਾ, ਠੀਕ ਹੈ, ਨਹੀਂ ਇਹ ਨਹੀਂ ਹੈਗਾ ਵੀ ਹਾਂ ਵੀ ਜਿਵੇਂ ਇੱਕ ਦੂਜੇ ਚਿੜਚਿੜ ਕੇ ਪੈਂਦੇ ਨੇ, ਹਨਾ, ਵੀ ਇੱਕ ਦੂਜੇ ਨਾਲ ਲੜਦੇ ਨੇ। ਮੇਨ ਯਾਰ ਚੀਜ਼ ਜਿਹੜਾ ਚਿੜਚਿੜਪਨ ਹੈ ਨਾ, ਇਹ ਇਸੇ ਚੀਜ਼ ਤੋਂ ਹੀ ਪੈਦਾ ਹੁੰਦਾ, ਇਸੇ ਚੀਜ਼ ਤੋਂ ਘਰ ਟੁੱਟ ਜਾਂਦੇ ਨੇ, ਘਰ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਨੇ। ਪਰ ਇਸ ਚੀਜ਼ ਨੂੰ ਡਾਕਟਰੀ ਪੱਖ ਤੋਂ ਚਾਹੇ ਤੁਸੀਂ ਚੈੱਕ ਕਰ ਲਓ, ਚਾਹੇ ਤੁਸੀਂ ਉੱਦਾਂ ਗੱਲਾਂ ਬਾਤਾਂ ਦੇ ਵਿੱਚ ਬੱਚੇ ਨੂੰ ਸਮਝਣ ਦੀ, ਪੁੱਛਣ ਦਾ ਯਤਨ ਜ਼ਰੂਰ ਕਰਿਆ ਕਰੋ ਜੀ ਵਿਆਹ ਤੋਂ ਪਹਿਲਾਂ। ਠੀਕ ਹੈ, ਜੇ ਮੰਨ ਲਓ ਕੁੜੀ ਦੇ ਵਿੱਚ ਕਮੀ ਹੈ ਤਾਂ ਉਹਦਾ ਇਲਾਜ ਕਰਾਓ, ਜੇ ਮੁੰਡੇ ਦੇ ਵਿੱਚ ਕਮੀ ਹੈ ਤਾਂ ਉਹਦਾ ਵੀ ਇਲਾਜ ਕਰਾਓ।
ਪਰ ਮੈਂ ਸੱਚੀ ਕਹਿੰਦਾ ਜੀ, ਉਹਨਾਂ ਨੇ ਮਾੜੀ ਜਿਹੀ ਉਹ ਮੁੰਡੇ ਨੇ, ਠੀਕ ਹੈ, ਇੱਕ ਮੈਨੂੰ ਰਿਕਾਰਡਿੰਗ ਜੀ, ਜਾਣੀ ਥੋੜ੍ਹੀ ਜਿਹੀ ਕਹਿ ਸਕਦੇ ਵੀ ਇੱਕ ਰਿਕਾਰਡਿੰਗ ਜੀ ਸੁਣਾਈ ਸੀ ਵੀ ਜਨਾਨੀ ਦੇ ਅੰਦਰ ਕਿੰਨਾ ਪਿਆਰ ਸੀਗਾ ਉਹ ਬੰਦੇ ਪ੍ਰਤੀ, ਕਿੰਨਾ ਪਿਆਰ ਸੀ, ਕਿੰਨਾ ਲਗਾਅ ਸੀਗਾ, ਠੀਕ ਹੈ, ਕਿਵੇਂ ਤੜਫਦੀ ਸੀ ਉਹ ਆਪਣੇ ਬੰਦੇ ਤੋਂ ਬਗੈਰ। ਇਹ ਹੁੰਦਾ ਜੀ ਅਸਲ ਅਟੈਚਮੈਂਟ, ਠੀਕ ਹੈ। ਅਟੈਚਮੈਂਟ ਕਿੱਥੇ ਹੁੰਦੀ ਹੈ? ਜਿਵੇਂ ਨਟ ਬੋਲਟ ਹੁੰਦਾ ਨਾ, 19 ਨੰਬਰ ਦੇ ਨਟ ਦੇ ਉੱਤੇ 17 ਨੰਬਰ ਦਾ ਬੋਲਟ ਚੜਾਓਗੇ, ਕਦੇ ਨਹੀਂ ਚੜ੍ਹੇਗਾ। 19 ਨੰਬਰ ਦੇ ਨਟ ਦੇ ਉੱਤੇ 19 ਨੰਬਰ ਦਾ ਬੋਲਟ ਹੀ ਫਿੱਟ ਆਏਗਾ। ਜੇ ਕਾਮ ਵਾਸ਼ਨਾ ਦੇ ਵਿੱਚ, ਠੀਕ ਹੈ, ਇਸ ਦੇ ਵਿੱਚ ਜੇ ਬੰਦਾ ਪਰਫੈਕਟ ਹੈ ਪੂਰਾ, ਠੀਕ ਹੈ, ਤੇ ਜਨਾਨੀ ਵੀ ਉਹਨੂੰ ਉੱਦਾਂ ਦੀ ਹੀ ਚਾਹੀਦੀ ਹੈ, ਫੇਰ ਜ਼ਿੰਦਗੀ ਸੌਖੀ ਲੰਘਦੀ ਹੈ। ਠੀਕ ਹੈ ਜੀ, ਧੰਨਵਾਦ ਜੀ। ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ ਜੀ।